ਵਿਜੇ ਕੁਮਾਰ ਲੱਡੂ ਹੈਗਾ ਜੀ, ਇਹਦਾ ਘਰ ਹੈਗਾ। ਇਹਦੇ ਤੇ 20 ਮੁਕੱਦਮੇ ਦਰਜ ਨੇ NDPS act ਦੇ ਔਰ ਇਸ ਵੇਲੇ I think ਜੇਲ੍ਹ ਦੇ ਵਿੱਚ ਹੀ ਹੈਗਾ। ਪੰਜਾਂ 'ਚ ਸਜ਼ਾ ਵੀ ਹੋਇਆ ਹੋਇਆ।
ਲਾਈਟ ਵਧਾਇਓ। ਇੱਥੋਂ ਆ ਕਰਾਈ ਲਾਈਟ ਵਧਾਇਓ, ਵਧਾ ਛੋਟਾ ਛੋਟਾ ਗੋਲ ਗੋਲ ਆ ਵਾਲਾ ਵਧਾਇਓ।
ਤੋ ਇਹਦੀ ਸਾਨੂੰ ਕਾਰਪੋਰੇਸ਼ਨ ਵੱਲੋਂ ਲੈਟਰ ਆਈ ਸੀ ਪੁਲਿਸ ਹੈਲਪ ਵਾਸਤੇ ਤੇ ਇਲੀਗਲ ਕੰਸਟਰਕਸ਼ਨ ਹੈਗੀ, ਉਹ ਉਹਨਾਂ ਦੀ ਹੈ।
ਬਸ ਠੀਕ।
ਕਾਰਪੋਰੇਸ਼ਨ ਵੱਲੋਂ ਦੋ ਤੋਂ ਤਿੰਨ ਨੋਟਿਸ ਵੀ ਦਿੱਤੇ ਗਏ, ਪਰ ਇਹਨੇ ਸਹਿਯੋਗ ਨਹੀਂ ਕੀਤਾ ਹੈਗਾ ਕਿਸੇ
ਨਹੀਂ, ਉਹ ਕੋਈ ਜਵਾਬ ਆਇਆ ਹੁੰਦਾ ਤਾਂ ਉਹਨਾਂ ਨੇ ਡੈਫੀਨਿਟਲੀ ਕੋਈ ਨਾ ਕੋਈ ਐਕਸ਼ਨ ਲੈਣਾ।
ਪੂਰਾ ਪਰਿਵਾਰ ਹੀ ਇਸ ਧੰਦੇ ਦੇ ਵਿੱਚ ਹੈਗਾ।
ਹਾਂਜੀ, ਇਹਦੀ I think wife ਤੇ ਬੇਟਾ ਦੋਨੋਂ ਹੀ ਅੰਦਰ ਨੇ, ਨਾਲ ਹੀ ਨੇ ਜੇਲ੍ਹ ਦੇ ਵਿੱਚ। ਉਹਨਾਂ ਤੇ ਵੀ ਇੱਕ ਇੱਕ ਮੁਕੱਦਮਾ ਦਰਜ ਹੈ।
ਤੇ ਲਗਾਤਾਰ ਕਾਰਵਾਈ ਪੰਜਾਬ ਸਰਕਾਰ ਵੱਲੋਂ ਕੀਤੀ ਜਾ ਰਹੀ ਹੈ।
ਹਾਂਜੀ, ਯੁੱਧ ਨਸ਼ਾ ਵਿਰੁੱਧ ਚੱਲ ਰਿਹਾ ਜੀ, ਉਹਦੇ ਲਗਾਤਾਰ ਕਾਰਵਾਈ ਚੱਲ ਰਹੀ ਹੈ, ਬਿਲਕੁਲ ਕਰਦੇ ਰਹਾਂਗੇ।
ਹੋਰ ਕੁਛ ਇਹਦੇ ਬਾਰੇ ਜਾਣਕਾਰੀ?
ਬਸ ਇਹੀ ਸੀਗਾ ਜੀ ਕਿ ਹੈਬਿਚੁਅਲ ਹੈ ਜੀ, ਡਰੱਗ ਪੈਡਲਰ ਹੈ, ਇਸ ਕਰਕੇ ਇਹਦੇ ਉੱਤੇ ਜਿਹੜੀ ਕਾਰਵਾਈ ਹੋਈ ਹੈ।
ਜਿਹੜੀ ਉਸਾਰੀ ਕੀਤੀ ਗਈ ਹੈ ਵੀ ਇਹ ਕਾਲੀ ਕਮਾਈ ਦੇ ਨਾਲ ਹੀ ਹੈ।
ਅੰਡਰਸਟੂਡ ਹੈ ਜੀ, ਜਿਹੜਾ ਇੰਨੇ ਸਮੇਂ ਤੋਂ ਕੰਮ ਕਰ ਰਿਹਾ ਹੈਗਾ ਤੇ ਉਹ ਡੈਫੀਨੇਟਲੀ ਇਸ ਤਰ੍ਹਾਂ ਦੀ ਕਮਾਈ ਦੇ ਨਾਲ ਹੀ ਬਾਕੀ ਸਾਰਾ ਕੁਝ ਕੀਤਾ ਹੋਗਾ।
ਸਰ, ਕਿੰਨੇ ਮਾਮਲੇ ਦਰਜ ਨੇ ਇਹਨਾਂ ਦੇ ਉੱਤੇ?
ਠੀਕ ਹੈ, ਧੰਨਵਾਦ ਗੱਲਬਾਤ ਕਰਨ ਲਈ।
20 ਜੀ।
ਜੀ, 20 ਕਿੰਨੇ ਚ?
ਪੰਜਾਂ ਚ ਕਨਵਿਕਟ।
ਸਰ, ਪਰ ਕੋਰਟ ਕਹਿੰਦੀ ਹੈ ਕਿ ਜਿੰਨਾ ਚਿਰ ਕਨਵਿਕਟ ਨਹੀਂ ਹੁੰਦਾ, ਤੁਸੀਂ ਕਿਸੇ ਦਾ ਵੀ ਘਰ ਡਿਮੋਲਿਸ਼ ਨਹੀਂ ਕਰ ਸਕਦੇ ਹੋ। ਪ੍ਰੋਪਰ ਨੋਟਿਸ CJI ਸਾਹਿਬ ਦਾ 2024 ਚ ਜਿਹੜਾ ਆਇਆ ਸੀ, ਜੱਜਮੈਂਟ ਆਈ ਸੀ, ਉਹਦੇ ਬਾਰੇ ਕੀ ਕਹੋਗੇ ਸਰ?
ਨਹੀਂ, ਤੇ ਉਹ ਪ੍ਰੋਪਰ ਕਾਰਵਾਈ ਕੀਤੀ ਹੈ ਜੀ ਕਾਰਪੋਰੇਸ਼ਨ ਨੇ।
ਇਲੀਗਲ ਕੰਸਟਰਕਸ਼ਨ ਹੈ ਇਹ ਜਾਂ ਫਿਰ ਯੁੱਧ ਨਸ਼ਾ ਵਿਰੋਧੀ ਹੈ ਨਿਰੋਲ?
ਯੁੱਧ ਨਸ਼ਿਆਂ ਵਿਰੁੱਧ ਹੈ ਜੀ, ਲੇਕਿਨ ਇਲੀਗਲ ਕੰਸਟਰਕਸ਼ਨ ਵੀ ਹੈ ਜਿਸ ਤੇ ਕਾਰਪੋਰੇਸ਼ਨ ਡੈਮੋਲਿਸ਼ ਕਰ ਰਹੀ ਹੈ ਇਹਨਾਂ ਦਾ।
Why I am asking because ਦੋਨੋਂ ਵੱਖ-ਵੱਖ ਚੀਜ਼ਾਂ ਨੇ, ਇਸ ਕਰਕੇ ਪੁੱਛ ਰਹੇ ਹਾਂ ਕਿ ਦੋਨਾਂ ਨੂੰ ਰਲਗੱਡ ਕੀਤਾ ਜਾ ਰਿਹਾ।
ਪਰ ਇਹ ਦੋਨੋਂ ਵੱਖ-ਵੱਖ ਚੀਜ਼ਾਂ ਜਿਹੜੀਆਂ ਇੱਕ ਹੀ ਬੰਦੇ ਦੇ ਵਿੱਚ ਇਕੱਠੀਆਂ ਹੋ ਗਈਆਂ ਜੀ।
ਠੀਕ ਹੈ ਜੀ।
ਜੀ।
ਜੀ, ਸੋ ਇਹਨਾਂ ਦੀ ਕਨਵਿਕਸ਼ਨ ਕਿੰਨਿਆਂ ਚ ਤੁਸੀਂ ਦੱਸਿਆ?
ਪੰਜ ਮੁਕੱਦਮਿਆਂ ਦੇ ਵਿੱਚ ਕਨਵਿਕਟ ਹੋ ਚੁੱਕਾ ਜੀ, ਇਸ ਵੇਲੇ ਜੇਲ੍ਹ 'ਚ ਹੈ।
ਠੀਕ ਹੈ ਜੀ, ਠੀਕ ਹੈ ਜੀ, ਜੇਲ੍ਹ ਚ ਨੇ। ਸ਼ੁਕਰੀਆ ਬਾਬਾ।
ਸਰ, ਇੱਕ ਮਿੰਟ, ਸਿੰਗਲ ਆਈਡੀ।
ਪ੍ਰਸ਼ਾਂਤ ਗੰਭੀਰ ਇੱਥੋਂ ਇਸ ਏਰੀਏ ਤੋਂ ਵਾਰਡ ਨੰਬਰ 4 ਤੋਂ ਭਾਰਤੀ ਜਨਤਾ ਪਾਰਟੀ ਦੀ ਟਿਕਟ ਤੋਂ ਚੁਣਾਵ ਲੜਿਆ ਸੀ। ਦੇਖੋ, ਸਾਡਾ ਤਾਂ ਪਹਿਲੇ ਦਿਨ ਇੱਕੋ ਗੱਲ ਰਹੀ ਕਿ ਇਸ ਖੇਤਰ ਨੂੰ ਨਸ਼ਾ ਮੁਕਤ ਕਰਨਾ ਹੈ ਔਰ ਨਸ਼ਿਆਂ ਦੇ ਖਿਲਾਫ ਇੱਥੇ ਮੈਂ ਤਿੰਨ ਚਾਰ ਵਾਰ ਧਰਨੇ ਵੀ ਦਿੱਤੇ ਆ। ਜਿਹੜੇ ਜਿਹੜੇ ਬੰਦੇ ਨਸ਼ਾ ਵੇਚਦੇ ਸੀ, ਉਹਨਾਂ ਨਸ਼ਾ ਮਾਫੀਆ ਦੇ ਖਿਲਾਫ ਕਮਿਸ਼ਨਰ ਸਾਹਿਬ ਨੂੰ ਦੱਸਿਆ, ਮਾਨਯੋਗ ਪੰਜਾਬ ਦੇ DGP ਸਾਹਿਬ ਨੂੰ ਵੀ ਚਿੱਠੀ ਲਿਖੀ ਹੈ।
ਲੇਕਿਨ ਅੱਜ ਜਿਹੜਾ ਤੋੜ ਕੀਤੀ ਆ, ਬੜਾ ਵਧੀਆ ਹੈ। ਜਿਹੜਾ ਬੰਦਾ ਨਸ਼ਾ ਵੇਚੇ ਜਾਂ ਨਸ਼ੇ ਦਾ ਕੰਮ ਕਰੇ, ਉਹਨੂੰ ਜੇਲ੍ਹ ਦੇ ਅੰਦਰ ਵਿੱਚ ਬੰਦ ਕਰਨਾ ਚਾਹੀਦਾ ਹੈ ਤੇ ਨਾਲ ਦੀ ਨਾਲ ਜਿਹੜੀਆਂ 2 ਨੰਬਰ ਦੇ ਪੈਸਿਆਂ ਨਾਲ ਪ੍ਰਾਪਰਟੀਆਂ ਬਣਾਈਆਂ, ਉਹ ਪ੍ਰਾਪਰਟੀਆਂ ਵੀ ਤੋੜਨੀਆਂ ਚਾਹੀਦੀਆਂ। ਇਸ ਦੇ ਇਲਾਵਾ ਵੀ ਕੁਝ ਨਾਮ ਹੋਰ ਹੈ ਜਿਹੜੇ ਕਿ ਇਸ ਖੇਤਰ ਦੇ ਵਿੱਚ ਗੰਦ ਪਾ ਰਹੇ ਆ, ਗੰਦਾ ਕੰਮ ਕਰ ਰਹੇ, ਨਸ਼ਾ ਵੇਚ ਰਹੇ। ਮੇਰੀ ਮਾਨਯੋਗ ਜੁਆਇੰਟ ਸੀਪੀ ਸਾਹਿਬ ਨਾਲ ਗੱਲ ਹੋਈ ਆ, ਖੇਤਰ ਦੇ ਲੋਕ ਸਾਰੇ ਨਾਲ ਹੈ, ਉਹਨਾਂ ਦੇ ਨਾਮ ਵੀ ਲਿਖ ਕੇ ਦੇ ਰਹੇ ਆ ਔਰ ਪ੍ਰਸ਼ਾਸਨ ਤੋਂ, ਪੁਲਿਸ ਕਮਿਸ਼ਨਰ ਸਾਹਿਬ ਤੋਂ ਬੇਨਤੀ ਕਰਦੇ ਆ ਔਰ ਉਮੀਦ ਰੱਖਦੇ ਆ ਕਿ ਉਹਨਾਂ ਦੇ ਉੱਤੇ ਵੀ ਪਰਚਾ ਦਰਜ ਕਰਕੇ ਉਹਨਾਂ ਨੂੰ ਵੀ ਜੇਲ੍ਹ ਯਾਤਰਾ ਕਰਵਾਈ ਜਾਵੇ।
ਪਹਿਲਾਂ
ਹਾਂ, ਇਸੇ ਮਹੱਲੇ ਦੇ ਹੋਰ ਵੀ ਲੋਕ ਹੈ ਜਿਹੜੇ ਕਿ ਨਸ਼ਾ ਵੇਚਦੇ ਆ, ਨਸ਼ਾ ਦਾ ਕੰਮ ਕਰਦੇ ਆ।
ਇਸ ਕਾਰਵਾਈ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਬਹੁਤ ਅੱਛਾ ਹੋਇਆ ਜੀ। ਜਿਹੜਾ ਵੀ ਨਸ਼ਾ ਵੇਚੇ ਜਾਂ ਨਸ਼ੇ ਦੇ ਪੈਸੇ ਦੇ ਨਾਲ ਪ੍ਰਾਪਰਟੀਆਂ ਬਣਾਵੇ, ਮਾਵਾਂ ਨੂੰ ਪੁੱਛੋ ਜਿਹਨਾਂ ਦੇ ਜਵਾਨ ਪੁੱਤ ਮਰ ਜਾਂਦੇ ਆ ਨਸ਼ਾ ਪੀ ਕੇ, ਉਹਨਾਂ ਭੈਣਾਂ ਨੂੰ ਪੁੱਛੋ ਜਿਹੜੀਆਂ ਵਿਚਾਰੀਆਂ ਰੱਖੜੀ ਵਾਲੇ ਦਿਨ ਦੇਖਦੀਆਂ ਸਾਡਾ ਭਰਾ ਕਿੱਥੇ ਗਿਆ, ਔਰ ਨਸ਼ੇ ਦੇ ਨਾਲ ਨਸ਼ੇ ਦੇ ਸ਼ਿਕਾਰ ਹੋ ਜਾਂਦੇ ਆ। ਅੱਜ ਉਹਨਾਂ ਦੇ ਖਿਲਾਫ ਕੰਮ ਕਰਨਾ ਚਾਹੀਦਾ, ਬਹੁਤ ਵਧੀਆ ਗੱਲ ਹੈ।
ਪਹਿਲਾਂ ਵੀ ਇਹ ਲੱਡੂ ਦੇ ਖਿਲਾਫ ਜਿਹੜੇ ਲੋਕ ਆਵਾਜ਼ ਚੱਕਦੇ ਸੀ, ਉਹਨਾਂ ਨਾਲ ਬਹਿਸ ਬਸਾਈ ਹੁੰਦੀ ਸੀ, ਮਾਰ ਕੁਟਾਈ ਵੀ ਕਰਦੇ।
ਦੇਖੋ, ਇੱਦਾਂ ਹੈ ਕਿ ਜਿਹੜਾ ਵੀ ਗੁੰਡਾਗਰਦੀ ਕਰੇਗਾ, ਕਾਨੂੰਨ ਇੱਕ ਬਰਾਬਰ ਹੈ। ਗੁੰਡਾਗਰਦੀ ਕਰਨ ਵਾਲੇ ਦੇ ਖਿਲਾਫ, ਨਸ਼ਾ ਮਾਫੀਆ ਦੇ ਖਿਲਾਫ ਦੱਬ ਕੇ ਲੜਾਈ ਲੜਾਂਗੇ, ਕੋਈ ਕਿਸੇ ਗੱਲ ਦਾ ਚਿੰਤਾ ਦਾ ਵਿਸ਼ਾ ਨਹੀਂ।
ਪੰਜਾਬ ਸਰਕਾਰ ਦੀ ਕਾਰਵਾਈ ਨੂੰ ਸਹੀ ਸਮਝਦੇ ਹੋ?
ਵਧੀਆ ਜੀ। ਜਿਹੜਾ ਨਸ਼ਾ, ਦੇਖੋ, ਜਿਹੜਾ ਵੀ ਕੰਮ ਜਿਹੜਾ ਨਸ਼ੇ ਦੇ ਨਾਲ ਜਿਹਨੇ ਪ੍ਰਾਪਰਟੀਆਂ ਬਣਾਈਆਂ, ਉਹਦੀਆਂ ਪ੍ਰਾਪਰਟੀ ਤੋੜੀ ਆ, ਵਧੀਆ ਕੰਮ ਹੈ, ਹੋਣਾ ਚਾਹੀਦਾ। ਅਸੀਂ ਨਾਲ ਇਸ ਕੰਮ ਦੇ।